ਗੁਰੂ ਜੀ ਦਾ ਸੱਸ ਸਹੁਰੇ ਨਾਲ ਸੰਵਾਦ ਕੀ ਹੋਇਆ? ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਸੁਨੇਹਾ ਭੇਜਿਆ ਹੋਇਆ ਸੀ। ਉਹ ਸੁਨੇਹਾ ਜਦੋਂ ਭਾਈ ਮੂਲ ਚੰਦ ਤੇ ਮਾਈ ਚੰਦੋ ਰਾਣੀ, ਗੁਰੂ ਜੀ ਦੀ ਸੱਸ, ਨੂੰ ਮਿਲਿਆ ਤਾਂ ਦੋਵੇਂ ਹੀ ਲੋਹੇ ਲਾਖੇ ਹੋ ਕੇ ਨਾਲ ਇੱਕ ਬ੍ਰਾਹਮਣ ਲੈ ਕੇ ਪਿੰਡੋਂ ਤੁਰ ਪਏ ਤੇ ਸੁਲਤਾਨਪੁਰ ਆ ਪਹੁੰਚੇ। ਸਬੱਬ ਨਾਲ ਗੁਰੂ ਜੀ ਫ਼ਕੀਰੀ ਭੇਸ ਵਿੱਚ ਬੀਬੀ ਨਾਨਕੀ ਜੀ ਦੇ ਕੋਲ ਬੈਠੇ ਗੱਲਾਂ ਕਰ ਰਹੇ ਸਨ ਕਿ ਭਾਈ ਮੁੱਲਾ, ਚੰਦੋ ਰਾਣੀ ਆ ਗਰਜੇ। ਭਾਈ ਮੁੱਲੇ ਜੀ ਦਾ ਸੁਭਾਅ ਕਰੜਾ ਤੇ ਖੁਸ਼ਕ ਸੀ। ਉਹ ਬਹੁਤ ਮਾਇਆਵਾਦੀ ਸੀ। ਚੰਦੋ ਰਾਣੀ ਆਪਣੇ ਪਤੀ ਨਾਲੋਂ ਵੀ ਦੋ ਗੁਣਾ ਬਹੁਤ ਲੜਾਕੀ ਤੇ ਕਾਹਲੇ ਸੁਭਾਅ ਦੀ ਹੋ ਚੁੱਕੀ ਸੀ। ਦੋਵੇਂ ਰਾਹ ਵਿੱਚ ਖਪੇ ਤਪੇ ਆਏ ਸਨ। ਜਦੋਂ ਆਉਂਦਿਆਂ ਨੇ ਗੁਰੂ ਜੀ ਨੂੰ ਫ਼ਕੀਰੀ ਹਾਲ ਵਿੱਚ ਦੇਖਿਆ ਤਾਂ ਕੱਪੜਿਆਂ ਤੋਂ ਬਾਹਰ ਹੋ ਕੇ ਇੱਕੋ ਵਾਰ ਹੀ ਬੋਲਣ ਲੱਗ ਪਏ। ਬੋਲਦੇ ਵੀ ਕਾਹਲੇ ਤੇ ਉੱਚੀ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਚੰਗਿਆੜ ਨਿਕਲਦੇ ਹਨ। ਉਹਨਾਂ ਦੇ ਮਿਲੇ-ਜੁਲੇ ਕੌੜੇ ਬੋਲ ਇਹ ਸਨ, "ਵੇ ਮਣਖੁੱਟਿਆ, ਇਹ ਕੀ ਕਰ ਬੈਠਾ ਹੈਂ? ਜੇ ਇਹੋ ਚੰਦ ਚਾੜ੍ਹਨਾ ਸੀ ਤਾਂ ਝੱਲਾ ਕਿਉਂ ਕੀਤਾ ਸੀ? ਦੋ ਬਾਲਾਂ ਦਾ ਬਾਪ ਹੋ ਗਿਓਂ, ਕੁਝ ਤਾਂ ਸੋਚਣਾ ਸੀ। ਮਖ਼ਮਲੀ ਬਿਸਤਰੇ ਛੱਡ ਕੇ ਮੜ੍ਹੀਆਂ ਮਜਾਟਾਂ, ਛੱਪੜਾਂ ਤੇ ਉਜਾੜਾਂ ਵਿੱਚ ਸੌਣਾ ਚੰਗਾ ਹੈ? ਜਣਦਿਆਂ ਦੀ ਇੱਜ਼ਤ ਅਬਰ ਨੂੰ ਛੱਜ ਵਿੱਚ ਪਾ ਕੇ ਛੱਟਿਆ ਈ। ਲੋਕ ਅਸਾਂ ਨੂੰ ਛਿੱਬੀਆਂ ਦੇਂਦੇ ਹੀ ਬਕਦੇ, ਜਿਨ੍ਹਾਂ ਨੂੰ ਮੂੰਹ ਧੋਣ ਦਾ ਪਤਾ ਨਹੀਂ, ਉਹ ਨੱਕ ਚੜ੍ਹਾਏ ਵਿਆਹ ਉੱਤੋਂ ਦੀ ਥੁੱਕ ਸੁੱਟਦੇ ਨੇ। ਅਸੀਂ ਕਿਤੇ ਖਲੋਣ ਜੋਗੇ ਨਹੀਂ ਰਹੇ। ਫਿਰ ਅੱਗੇ ਦੀ ਚਿੰਤਾ ਹੈ, ਸਾਡੀ ਕੁੜੀ ਕੀ ਕਰੇਗੀ? ਇਸ ਨੂੰ ਕੌਣ ਕਮਾ ਕੇ ਖਵਾਏਗਾ? ਸਾਡੇ ਤੇ ਲੇਖ ਸੜ ਗਏ। ਬਾਦਸ਼ਾਹੀ ਛੱਡ ਕੇ ਰਾਹਾਂ ਵਿੱਚ ਖਾਜ ਛਾਣਨੀ ਕਿੱਧਰ ਵੀ ਅਕਲ ਹੈ? ਚੰਗਾ ਭਲਾ ਰੁਜ਼ਗਾਰ ਲੱਗਾ ਹੋਇਆ ਸੀ, ਉਹ ਛੱਡ ਬੈਠਾ। ਦਸ ਸਾਲ ਨੌਕਰੀ ਕਰਕੇ ਜੋ ਕਮਾਇਆ, ਉਹ ਸਾਧਾਂ ਫ਼ਕੀਰਾਂ ਨੂੰ ਵੰਡ ਦਿੱਤਾ। ਕੱਚੀ ਢੀਹ ਵੀ ਜੋੜੀ ਨਹੀਂ, ਕੀੜੀਆਂ ਜਿੰਨੀ ਅਕਲ ਵੀ ਨਹੀਂ ਕੀਤੀ। ਤੇਰੇ ਪਿਤਾ ਜੋ ਆਊ ਭਣਵੱਈਆ ਜੈ ਰਾਮ ਕਮਾਊ, ਇਹਨਾਂ ਵੱਲ ਵੇਖ ਕੇ ਵੀ ਕੁਝ ਸਮਝ ਨਾ ਆਈ। ਕਰਮਾਂ ਦੀ ਗਤੀ ਹੈ, ਵੇਲਾ ਲੰਘਿਆ ਹੱਥ ਨਹੀਂ ਆਉਂਦਾ।" ਗੁਰੂ ਨੇ ਚਿਹਰੇ 'ਤੇ ਗੰਭੀਰਤਾ ਨੂੰ ਨਾ ਤਿਆਗਿਆ। ਅਣਡੋਲੇ ਤੇ ਬਿਨਾਂ ਘਬਰਾਹਟ ਦੇ ਉਹਨਾਂ ਨੇ ਪਰਮਾਤਮਾ ਨੂੰ ਚੇਤੇ ਕਰਕੇ ਰੱਬੀ ਬਾਣੀ ਰਾਹੀਂ ਭੁੱਲੇ ਸੱਸ ਸਹੁਰੇ ਨੂੰ ਸਮਝਾਉਣ ਦਾ ਯਤਨ ਕੀਤਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੇ ਲੇਖ ਲਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸੈ ਮਾਣਾ, ਉਠ ਚੱਲਣਾ ਖਸਮੈ ਭਾਣਾ।
ਰਹਾਉ। ਤਜ ਸਾਧ ਸਹਿਜ ਸੁਖ ਹੋਏ, ਘਰ ਛੱਡਣ ਰਹੇ ਨ ਕੋਇ। ਕਿਛ ਖਾਜੇ ਕਿਛ ਧਰ ਜਾਈਐ, ਜੇ ਬਹੁੜ ਦੁਨੀਆ ਆਈਐ। ਸੱਜ ਕਾਇਆ ਪਟਿ ਹੰਢਾਏ, ਫਰਮਾਇਸ਼ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹੱਥੀਂ ਪਾਉਂਦੀ ਕਾਹੇ ਰੋਵੈ। ਘਰ ਘੁੰਮਣ ਵਾਦੀ ਭਾਈ, ਪਾਪ ਪੱਥਰ ਤਰਨ ਨ ਜਾਈ। ਭਉ ਬੇੜਾ ਜੀਉ ਚੜਾਉ, ਕਹੋ ਨਾਨਕ ਦੇਵੈ ਕਾਹੁ। ਪਰ ਮੂਰਖ ਸਮਝਦਾ ਨਹੀਂ। ਜਿਵੇਂ ਤੇਲ ਵਾਲੀ ਧਰਤੀ ਉੱਤੇ ਪਾਣੀ ਪਾਣੀ ਨਹੀਂ ਖਲੋਂਦਾ, ਤਿਵੇਂ ਮੂਰਖ ਦੇ ਪ੍ਰਥਾਈ ਦਿਲ ਉੱਤੇ ਗਿਆਨ ਅਸਰ ਨਹੀਂ ਕਰਦਾ। ਮਾਇਆਵਾਦੀ ਮੂਲਾ ਆਤਮਕ ਜਗਤ ਦੀ ਸੂਝ ਨਹੀਂ ਸੀ ਰੱਖਦਾ। ਉਹ ਕ੍ਰੋਧਵਾਨ ਨਹੀਂ ਰਿਹਾ। ਸਾਰਾ ਦਿਨ ਲੜਨ ਤੋਂ ਪਿੱਛੋਂ ਉਸ ਨੇ ਮਨ ਦਾ ਫੈਸਲਾ ਸੁਣਾਇਆ ਕਿ ਉਹ ਆਪਣੀ ਧੀ ਸੁਲੱਖਣੀ ਨੂੰ ਨਾਲ ਲੈ ਜਾਵੇਗਾ। ਬੀਬੀ ਨਾਨਕੀ ਇਸ ਗੱਲ ਦੇ ਵਿਰੁੱਧ ਸਨ। ਉਹ ਚਾਹੁੰਦੇ ਸੀ ਕਿ ਸੁਲੱਖਣੀ ਜੀ ਉਹਨਾਂ ਦੇ ਕੰਮ ਰਹਿਣ ਤਾਂ ਕਿ ਮਾਸੂਮ ਬਾਲਾਂ ਨਾਲ ਉਹਦੇ ਘਰ ਵਿੱਚ ਰੌਣਕ ਵੀ ਰਹੇ, ਉਹਦਾ ਮਨ ਵੀ ਪਰਚਿਆ ਰਹੇ। ਜੇ ਗੁਰੂ ਨਾਨਕ ਜੀ ਨੇ ਬਾਹਰ ਜਾਣਾ ਤਾਂ ਉਹਨਾਂ ਦੀ ਨਿਸ਼ਾਨੀ ਦੇ ਬਾਲ ਘਰ ਖੇਡਦੇ ਰਹਿਣ। ਪਰਮਾਤਮਾ ਦੀ ਮਿਹਨਤ ਦੇ ਨਾਲ ਦੌਲਤ ਦਾ ਉਸ ਨੂੰ ਘਾਟਾ ਨਹੀਂ ਸੀ, ਪਰ ਮੂਲਾ ਤੇ ਚੰਦੋ ਨਾ ਮੰਨੇ। ਫਿਰ ਵੀ ਬਾਬਾ ਜੀ ਨੇ ਵੱਡੇ ਸਾਹਿਬਜ਼ਾਦੇ ਨੂੰ ਕੋਲ ਰੱਖ ਲਿਆ। ਮਾਤਾ ਸੁਲੱਖਣੀ ਤੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਮੂਲੇ ਨੇ ਸੁਲਤਾਨਪੁਰ ਨੂੰ ਛੱਡ ਦਿੱਤਾ। ਗੁੱਸੇ ਤੇ ਅਫ਼ਸੋਸ ਨਾਲ ਘਾਬਰਿਆ ਹੋਇਆ ਇੱਕ ਤਾਪ ਦੇ ਬਿਮਾਰ ਵਾਂਗ ਕੰਬਦਾ ਤੇ ਡਿੱਗਦਾ ਢਹਿੰਦਾ ਪੱਖੋਕੇ ਜਾ ਪੁੱਜਿਆ।